ਹੁੰਦੀ ਹੈ। ਉਸ ਤੋਂ ਬਾਅਦ 1995 ਦੇ ਵਿੱਚ ਬਾਈ ਸੁਪਰੀਮ ਕੋਰਟ ਆਰਡਰਸ ਇਹ ਟਰਾਂਸਫਰ ਕਰ ਦਿੱਤਾ ਜਾਂਦਾ ਜੀ ਕੇਸ ਸੀਬੀਆਈ ਨੂੰ। ਸੀਬੀਆਈ ਨੂੰ 1995 ਦੇ ਵਿੱਚ ਕੇਸ ਟਰਾਂਸਫਰ ਕਰਨ ਤੋਂ ਬਾਅਦ 1997 ਦੇ ਵਿੱਚ ਇਹਦਾ ਟ੍ਰਾਇਲ ਚੱਲਦਾ ਹੈ ਜੀ। ਮੈਂ ਇਸ ਕੇਸ ਦੇ ਵਿੱਚ ਡੀਐਸਪੀ ਜਿਹੜੇ ਉਸ ਟਾਈਮ ਦੇ ਸੀਗੇ ਕਸ਼ਮੀਰਾ ਸਿੰਘ ਗਿੱਲ, ਉਹਨਾਂ ਨੂੰ ਰਿਪਰੈਜ਼ੈਂਟ ਕੀਤਾ ਜੀ, ਤੇ ਉਹ ਹੁਣ ਮੌਜੂਦਾ ਰਿਟਾਇਰਡ ਏਆਈਜੀ ਸੀਗੇ, ਪ੍ਰੋਵੀਜ਼ਨਲ ਆਈਪੀਐਸ ਸੀਗੇ ਜੀ। ਤੇ ਮੈਂ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਜੀ, ਜਿਹੜਾ ਸਾਡਾ ਜਿੰਨਾ ਕੁ ਰੋਲ ਸੀਬੀਆਈ ਨੇ ਦਿਖਾਇਆ ਹੈ, ਪ੍ਰੋਸੀਕਿਊਸ਼ਨ ਨੇ ਇਹ ਚੀਜ਼ ਦਿਖਾਈ ਸੀ ਕਿ ਜਿਹੜਾ ਇਹ ਮੁਕਾਬਲਾ ਹੋਇਆ ਸੀ, ਇਹ ਝੂਠਾ ਮੁਕਾਬਲਾ ਸੀਗਾ। ਸੈਕੰਡਲੀ, ਇਹਦੇ ਵਿੱਚ ਸਾਡਾ ਰੋਲ ਇੰਨਾ ਕੁ ਦਿਖਾਇਆ ਗਿਆ ਹੈ ਕਿ ਜਿਹੜਾ ਵੀ ਇਹ ਮੁਕਾਬਲਾ ਹੋਇਆ ਸੀਗਾ, ਉਹ under supervision of then DSP Kashmira Singh Gill ਦੇ ਅੰਡਰ ਹੋਇਆ ਸੀਗਾ। ਬਟ ਡਿਊਰਿੰਗ ਟ੍ਰਾਇਲ ਇਹ ਚੀਜ਼ ਸੀਬੀਆਈ ਜਾਂ ਪ੍ਰੋਸੀਕਿਊਸ਼ਨ ਕਹਿ ਲਓ, ਇਹ ਚੀਜ਼ ਪ੍ਰੂਵ ਕਰਨ ਦੇ ਨਹੀਂ ਪ੍ਰੂਵ ਹੋਇਆ ਗਾ ਉਹਨਾਂ ਤੋਂ, ਤੇ ਇਸ ਕਰਕੇ।
ਮੈਂ ਫੋਟੋ ਭੇਜ ਹਾਂ, ਫੋਟੋ WhatsApp ਕਰ ਦਿਓ।
ਫੋਟੋ ਭੇਜ ਦਿੰਦੀ ਹਾਂ, ਮੈਨੂੰ ਭੇਜ ਦਿਓ।
ਸ਼ਾਬਾਜ਼ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ 1993 ਦਾ ਜਿਹੜਾ ਫੈਸਲਾ ਹੈ?
ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਜੀ, ਇਹ ਇੱਕ FIR ਦਰਜ ਹੋਈ ਸੀਗੀ ਜੀ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਤੇ ਇਸ ਕੇਸ ਦੇ ਵਿੱਚ ਐਕਚੁਅਲ ਹੋਇਆ ਕਿ ਅਸੀਂ ਦੋ ਜਿਹੜੇ ਡਿਸੀਜ਼ਡ ਪਰਸਨ ਸੀਗੇ, ਉਹਨਾਂ ਦਾ ਮੁਕਾਬਲਾ ਦਿਖਾਇਆ ਗਿਆ ਸੀਗਾ ਜੀ। ਇਹ ਮੁਕਾਬਲਾ ਜਿਹੜਾ ਦਿਖਾਇਆ ਗਿਆ ਸੀਗਾ, 1993 ਦੇ ਵਿੱਚ ਦਿਖਾਇਆ ਗਿਆ ਸੀ। ਫਿਰ FIR lodge ਹੁੰਦੀ ਹੈ। ਉਸ ਤੋਂ ਬਾਅਦ 1995 ਦੇ ਵਿੱਚ ਬਾਈ ਸੁਪਰੀਮ ਕੋਰਟ ਆਰਡਰਸ ਇਹ ਟਰਾਂਸਫਰ ਕਰ ਦਿੱਤਾ ਜਾਂਦਾ ਜੀ ਕੇਸ ਸੀਬੀਆਈ ਨੂੰ। ਸੀਬੀਆਈ ਨੂੰ 1995 ਦੇ ਵਿੱਚ ਕੇਸ ਟਰਾਂਸਫਰ ਕਰਨ ਤੋਂ ਬਾਅਦ 1997 ਦੇ ਵਿੱਚ ਇਹਦਾ ਟ੍ਰਾਇਲ ਚੱਲਦਾ ਹੈ ਜੀ। ਮੈਂ ਇਸ ਕੇਸ ਦੇ ਵਿੱਚ ਡੀਐਸਪੀ ਜਿਹੜੇ ਉਸ ਟਾਈਮ ਦੇ ਸੀਗੇ ਕਸ਼ਮੀਰਾ ਸਿੰਘ ਗਿੱਲ, ਉਹਨਾਂ ਨੂੰ ਰਿਪਰੈਜ਼ੈਂਟ ਕੀਤਾ ਜੀ, ਤੇ ਉਹ ਹੁਣ ਮੌਜੂਦਾ ਰਿਟਾਇਰਡ ਏਆਈਜੀ ਸੀਗੇ, ਪ੍ਰੋਵੀਜ਼ਨਲ ਆਈਪੀਐਸ ਸੀਗੇ ਜੀ। ਤੇ ਮੈਂ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਜੀ, ਜਿਹੜਾ ਸਾਡਾ ਜਿੰਨਾ ਕੁ ਰੋਲ ਸੀਬੀਆਈ ਨੇ ਦਿਖਾਇਆ ਹੈ, ਪ੍ਰੋਸੀਕਿਊਸ਼ਨ ਨੇ ਇਹ ਚੀਜ਼ ਦਿਖਾਈ ਸੀ ਕਿ ਜਿਹੜਾ ਇਹ ਮੁਕਾਬਲਾ ਹੋਇਆ ਸੀ, ਇਹ ਝੂਠਾ ਮੁਕਾਬਲਾ ਸੀਗਾ। ਸੈਕੰਡਲੀ, ਇਹਦੇ ਵਿੱਚ ਸਾਡਾ ਰੋਲ ਇੰਨਾ ਕੁ ਦਿਖਾਇਆ ਗਿਆ ਹੈ ਕਿ ਜਿਹੜਾ ਵੀ ਇਹ ਮੁਕਾਬਲਾ ਹੋਇਆ ਸੀਗਾ, ਉਹ under supervision of then DSP Kashmira Singh Gill ਦੇ ਅੰਡਰ ਹੋਇਆ ਸੀਗਾ। ਬਟ ਡਿਊਰਿੰਗ ਟ੍ਰਾਇਲ ਇਹ ਚੀਜ਼ ਸੀਬੀਆਈ ਜਾਂ ਪ੍ਰੋਸੀਕਿਊਸ਼ਨ ਕਹਿ ਲਓ, ਇਹ ਚੀਜ਼ ਪ੍ਰੂਵ ਕਰਨ ਦੇ ਨਹੀਂ ਪ੍ਰੂਵ ਹੋਇਆ ਗਾ ਉਹਨਾਂ ਤੋਂ, ਤੇ ਇਸ ਕਰਕੇ ਅੱਜ ਸਾਨੂੰ ਐਕੁਇਟਲ ਮਿਲੀ ਹੈ ਤੇ ਜੱਜ ਸਾਹਿਬ ਨੇ ਅੱਜ ਸਾਨੂੰ ਬਰੀ ਕੀਤਾ। ਇਹਦੇ ਵਿੱਚ ਟੋਟਲ ਜਿਹੜੇ 11 ਮੁਲਜ਼ਮ ਸੀਗੇ ਜੀ, 11 ਚੋਂ 4 ਦੀ ਡੈਥ ਹੋ ਚੁੱਕੀ ਸੀ ਤੇ 7 ਮੁਲਜ਼ਮਾਂ ਦੇ ਉੱਤੇ ਟ੍ਰਾਇਲ ਚਲਾਇਆ ਗਿਆ ਸੀਗਾ। ਸੱਤਾਂ ਵਿੱਚੋਂ ਮੈਂ ਜਿਹੜਾ ਇੱਕ ਨੂੰ ਰਿਪਰੈਜ਼ੈਂਟ ਕੀਤਾ ਸੀਗਾ। ਅੱਜ ਉਹਨਾਂ ਨੇ ਦੋ ਜਿਹੜੇ ਹੈਗੇ ਆ ਅਕਿਊਜ਼ਡ, ਉਹਨਾਂ ਨੂੰ ਸਜ਼ਾ ਸੁਣਾਈ ਹੈ ਤੇ ਉਹਨਾਂ ਦੀ 6 ਤਰੀਕ ਰੱਖੀ ਹੈ ਕੁਆਂਟਮ ਲਈ। ਤੇ ਜਿਨ੍ਹਾਂ ਅਕਿਊਜ਼ਡ ਨੂੰ ਮੈਂ ਰਿਪਰੈਜ਼ੈਂਟ ਕਰ ਰਿਹਾ ਸੀਗਾ, ਕਸ਼ਮੀਰ ਸਿੰਘ ਗਿੱਲ ਨੂੰ, ਉਹਨਾਂ ਨੂੰ ਇਹਨਾਂ ਨੇ ਅੱਜ ਐਕੁਇਟ ਕੀਤਾ ਜੀ।
ਜਿਨ੍ਹਾਂ ਦਾ ਮੁਕਾਬਲਾ ਬਣਾਇਆ ਗਿਆ ਸੀ, ਉਹਨਾਂ ਦੇ ਨਾਮ ਕੀ ਔਰ ਕਿੱਥੋਂ ਦੇ ਰਹਿਣ ਵਾਲੇ?
ਦੇਖੋ ਜੀ, ਦੋ ਪਰਸਨ ਸੀਗੇ ਜੀ ਜਿਨ੍ਹਾਂ ਦਾ ਮੁਕਾਬਲਾ ਬਣਾਇਆ ਗਿਆ ਸੀਗਾ। ਇੱਕ ਸੀਗੇ ਗੁਰਦੇਵ ਸਿੰਘ ਤੇ ਦੂਜਾ ਸੁਖਵੰਤ ਸਿੰਘ ਸੀਗਾ, ਤੇ ਇਹ ਜ਼ਿਲ੍ਹਾ ਪੱਟੀ ਦੇ ਹੀ ਸੀਗੇ ਜੀ, ਤੇ FIR ਵੀ ਉੱਥੇ ਹੀ ਲੌਜ ਹੋਈ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਨੇ ਟ੍ਰਾਂਸਫਰ ਕੀਤਾ ਸੀਬੀਆਈ ਦੇ ਅੰਡਰ, ਤਾਂ ਉਸ ਤੋਂ ਬਾਅਦ ਇਹ ਇੱਥੇ ਟ੍ਰਾਇਲ ਮੋਹਾਲੀ ਕੋਰਟ ਦੇ ਵਿੱਚ ਚੱਲਿਆ ਜੀ।
ਮੈਂ ਫੋਟੋ ਭੇਜ ਹਾਂ, ਫੋਟੋ WhatsApp ਕਰ ਦਿਓ।
ਫੋਟੋ ਭੇਜ ਦਿੰਦੀ ਹਾਂ, ਮੈਨੂੰ ਭੇਜ ਦਿਓ।
ਮੈਂ ਫੋਟੋ ਭੇਜ WhatsApp ਕਰ ਦਿਓ।
ਫੋਟੋ ਭੇਜ ਦਿੰਦਾ ਯਾਰ, ਮੈਨੂੰ ਭੇਜ ਦਿਓ।
ਮੈਂ ਫੋਟੋ ਭੇਜ WhatsApp ਕਰ ਦਿਓ।
ਫੋਟੋ ਭੇਜ ਦਿੰਦਾ ਯਾਰ, ਮੈਨੂੰ ਭੇਜ ਦਿਓ।